ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਗਤ ਹੈ ਜੀ ਆਪ ਜੀ ਦਾ ਸਾਡੇ YouTube ਚੈਨਲ ਇੰਦਰਮੋਹਨ ਕੀਰਤਨ ਟਿਊਟੋਰੀਅਲ ਵਿੱਚ ਸਵਾਗਤ ਹੈ ਜੀ ਆਪ ਜੀ ਦਾ ਅੱਜ ਆਪਾਂ ਕਰਾਂਗੇ ਜੀ ਅੱਜ ਆਪਾਂ ਬਹੁਤ ਸੋਹਣਾ ਸ਼ਬਦ ਕਰਾਂਗੇ ਬ੍ਰह्म ज्ञानी ਸਤ ਜੀਵਨੀ ਮਰਤਾ ਇਹ ਸ਼ੇਸੁਪ੍ਰੀਸਾ ਜੀ ਦੇ ਅਸ ਅਠਵੀਂ ਅਸ਼ਟਪਦੀ ਵਿੱਚੋਂ ਹੈਗਾ ਜੀ ਲਾਸਟ ਪਦਾ ਹੈਗਾ ਇਹ ਬ੍ਰਹਮ ਗਿਆਨੀ ਸਦ ਜੀਵਨ ਹੀ ਮਰਤਾ ਬ੍ਰਹਮ ਗਿਆਨੀ ਮੁਕਤ ਜੁਗਤ ਜੀ ਦਾ ਦਾਤਾ ਬ੍ਰਹਮ ਗਿਆਨੀ ਪੂਰਨਪੁਰਖ ਵਿਦਾਤਾ ਆਪ ਜੀ ਜਾਣਦੇ ਹੋ ਜੀ ਛੋਟਾ ਜਿਹਾ ਸ਼ਬਦ ਹੈ ਪਹਿਲਾ ਮੇਰੇ ਭੈਣਾ ਦੇ ਸਕੇਲ ਤੋਂ ਕਰਾਂਗੇ ਫਿਰ ਲਾਸਟ ਵਿੱਚ ਵੀਰਾਂ ਦੇ ਸਕੇਲ ਤੋਂ ਕਰਾਂਗੇ ਜੀ ਜੀ ਸ਼ੁਰੂ ਕਰਾਂਗੇ ਤਾਂ ਪਹਿਲਾ ਜੀ ਜਿਹੜੇ ਚੈਨਲ ਵਿੱਚ ਨਵੇਂ ਨੇ ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਲਾਈਕ ਕਰ ਦੇਣ ਜੀ ਵਾਤੋਵਾਦ ਸ਼ੇਅਰ ਆਪਣੇ ਦੋਸਤਾਂ ਮਿੱਤਰਾਂ ਵਿੱਚ ਕਰ ਦੇਣ ਤਾਂ ਕਿ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ ਹਾਂ ਜੀ ਆਪਾਂ ਪਹਿਲਾਂ ਮੇਰੀ ਭੈਣਾ ਦੇ 스ਕਿੱਲ ਤੋਂ ਕਰਾਂਗੇ ਉਸ ਤੋਂ ਬਾਅਦ ਵੀਰਾਂ ਦੇ 스ਕਿੱਲ ਤੋਂ ਕਰਾਂਗੇ ਜੀ ਚੈਨਲ ਦੇਖਿਓ ਵੀਡੀਓ ਨੂੰ ਘਰੇ ਆਦੀ ਨੂੰ ਸਾਰਾ ਰਗਾ ਕੇ ਸੁਣਾ ਲੈਣੇ ਜੀ ਸਵਾਦ ਹੌਲੀ ਹੌਲੀ ਸਰਗਮ ਨਾਲ ਤੁਹਾਨੂੰ ਕਰਵਾਵਾਂਗੇ ਜੀ ਦੇਖਿਓ ਤੇ ਅੰਦਰ me i'll ्रह्म ज्ञाने सूप ਦਾਬ ਜੀ ਨੇ ਸਾਰਾ ਹੀ ਸ਼ਬਦ ਕਰ ਰਿਹਾ ਹੈ। ਆਓ ਜੇ ਆਪਾਂ ਪਹਿਲਾਂ ਸਰਗਮ ਕਰ ਲੈਂਦੇ। ਫਿਰ ਵੀਰਾਂ ਦੇ ਸਕੀਪ ਤੋਂ ਕਰਾਂਗੇ ਜੇ ਦੇਖਦੇ ਆਪਾਂ। ਬ੍ਰਹਮੀ ਗਿਆਨੀ ਸਦੀ ਜੀਵੇ। ਇਹ ਬਹੁਤ ਹੀ ਸੋਖਾ ਸ਼ਬਦ ਹੈ। ਪਰ ਇਹ ਕਿ ਇਹ ਮਨ ਨੂੰ ਸ਼ਾਂਤੀ ਬਹੁਤ ਦਿੰਦਾ ਹੈ ਜੀ। ਇਹਦੀ ਟੋਨ ਬਹੁਤ ਵਧੀਆ ਹੈ। ਇਸ ਨੂੰ ਇਸੇ ਸਪੀਡ ਨਾਲ ਹੀ ਗਾਇਆ ਜਾਏਗਾ ਤਾਂ ਬਹੁਤ ਸ਼ਾਂਤੀ ਮਿਲੇਗੀ। ज्ञानी सदी जीव साधा धा, धा धा कुमर लग रहा है देखो साधा धा पमा पमा साधा धा, धा पमा एक बार फिर देख लो साधा धा पमा पमा आगे देखो नहीं मेरे मैरिता सासानी नी, नी।, नी कोमल है धावी कोमल है सा पानी धा ਸਨੀ ਨੇ ਪਾਨਿ ਧਾ ਧਪਮ ਮਾ ਸਧਾ ਧਾ ਪਮ ਪਾ ਧਪਮ ਮਾ ਸਾਈ ਤੇ ਸਾਈ ਜੋੜ ਵੇਖ ਲੈ ਅਗਿਆਂਤਰਾ ਦੇਖਦੇ ਜੀ ਇੰਨੀ ਵਾਰ ਖੜਨਾ ਤੁਸੀਂ ਇਹ ਡਿਵਾਈਸ ਸਟਾਪ ਕਰਨਾ ਦੇਖੋ ਦਿਲ ਮੇਂ ਗਿਆ ਸਭ ਸ੍ਰੀਸ਼ਟਿਕ तू तुम तो लंबा पॉज देके करोगे करो तीन बारी नी आएगा अदरवाइज छे बारी होंगे देखो धानी नी नी नी, नी, नी।

ਜੇ 6 ਵਾਰੀ ਕਰਨਾ ਹੈ 6 ਵਾਰੀ ਪਾਜ਼ ਕਰ ਸਕਦੇ ਹੋ ਜਦ ਪਾਜ਼ ਕਰਕੇ ਕਹੋਗੇ ਲੰਬਾ ਤਾਂ 3 ਵਾਰੀ ਸਾਰੇ ਰੇ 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 ਇੱਕ ਤੂੰ ਰੇ ਰੇ ਦੇਖੋ ਸਾਰੇ ਰੇ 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 ਸਾਰੇ ਰੇ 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 ਵਾਣੀ ਧਾਨੀ ਸਸ ਸਸ ਨੇ ਹੀ ਮੇਰੀ ਤਾਂ ਹੁਜੀ ਇੱਕ ਵਾਰੀ ਆਪਾਂ ਵੀਰਾਂ ਦੇ ਸਕਿੱਲ ਤੋਂ ਪੱਕੇ ਦੇਖ ਲੈਂਦੇ ਹਾਂ ब्रह्मज्ञानी सति जीवेन जीव मेरी तो अल्ट्रा देखो ब्रह्मज्ञानी सवि सृष्टि कतेनी ਸਾਰਾ ਹੀ ਸ਼ਬਦ ਕਰ ਲੈਣਾ ਇਹ ਜੀ ਬਾਕੀ ਨੋਟੇਸ਼ਨ ਕਈ ਵਾਰੀ ਲੇਟ ਅਪਲੋਡ ਹੁੰਦੀ ਹੈ ਜੀ ਬਾਅਦ ਚ ਆਪਾਂ ਪੇਸਟ ਕਰਦੇ ਆ ਪਰ ਗੱਲ ਹੈ ਕਿ ਤੁਸੀਂ ਡਿਸਕ੍ਰਿਪਸ਼ਨ ਵਿੱਚ ਇੱਕ ਵਾਰੀ ਵੇਖ ਲਿਆ ਕਰੋ ਲੇਟ ਹੋ ਜਾਂਦੀ ਹੈ ਪਰ ਡਿਸਕ੍ਰਿਪਸ਼ਨ ਵਿੱਚ ਨੋਟੇਸ਼ਨ ਤੁਹਾਨੂੰ ਜ਼ਰੂਰ ਮਿਲੇਗੀ ਮੈਂ ਪਿਛਲੇ ਸ਼ਬਦ ਜਿਹੜੇ 10 ਸ਼ਬਦ ਪਾਏ ਸੀ ਜੀ ਉਹਦੇ ਵੀ ਨੋਟੇਸ਼ਨ ਮੈਂ ਡਿਸਕ੍ਰਿਪਸ਼ਨ ਵਿੱਚ ਲਿੰਕ ਕਰ ਦਿੱਤੀ ਸੀਗੀ ਆਪ ਜੀ ਉਥੋਂ ਡਾਊਨਲੋਡ ਕਰ ਸਕਦੇ ਹੋ ਬਾਕੀ ਵੀਡੀਓ ਪਸੰਦ ਆਈ ਹੋਵੇ ਜੀ ਜਰੂਰ ਸ਼ੇਅਰ ਕਰਿਓ ਲਾਈਕ ਕਰਿਓ ਕਮੈਂਟ ਕਰਿਓ ਜੀ ਭੁੱਲਾ ਚੁੱਕਾ ਨਾ ਕੀਮਾ ਬਖਸ਼ਣੀ ਜੀ ਮਿਲਦੇ ਆ ਆਪ ਜੀ ਨੂੰ ਅਗਲੇ ਲੈਸਨ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ